ਹਾਂਜੀ ਬਹੁਤ ਅੱਛਾ ਅਰੇਂਜਮੈਂਟ ਕੀਤਾ ਹੋਇਆ ਇਨੇ ਸੰਗਤਾਂ ਵਾਸਤੇ ਖੁੱਲਾ ਲੰਗਰ ਵੀ ਵਰਤਾਇਆ ਜਾਂਦਾ ਹੈ ਪੱਖਿਆਂ ਦੀ ਇੰਤਜ਼ਾਮ ਹੈਗਾ ਸਭ ਬਹੁਤ ਅੱਛਾ ਕੀਤਾ ਹੋਇਆ ਵਧੀਆ ਜੇ ਦਰਸ਼ਨ ਹੁੰਦੇ ਨੇ ਔਰ ਕਿਉਂ ਭਈ ਲਾਈਨਾਂ ਵਾਈਜ਼ ਸਾਰਿਆਂ ਨੂੰ ਭੇਜਦੇ ਨੇ ਅੰਦਰ ਇੱਥੇ ਕਿਸੇ ਨੂੰ ਕੋਈ ਸੰਗਤ ਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ ਵਾਹਿਗੁਰੂ ਦੀ ਚੜ੍ਹਦੀ ਕਲਾ ਹੈਗੀ ਇੱਥੇ ਆਕੇ ਗਰਮੀ ਦਾ ਅਹਿਸਾਸ ਹੋਇਆ ਜਿਸ ਹਿਸਾਬ ਨਾਲ ਪੰਖੇ ਲਾਏ ਪਾਣੀ ਵਾਲੇ ਮੈਟਾ ਦੇ ਪਾਣੀ ਪਾnde ਸ਼ਬੀਲਾ ਲਾਈਆਂ ਨਾ ਜੀ ਨਾ ਉਹ ਪਰਮਾਤਮਾ ਦੀ ਮਿਹਰ ਹੈ ਕਿਸੇ ਨੂੰ ਗਰਮੀ ਕੁਝ ਪਤਾ ਨਹੀਂ ਲੱਗਦੀ ਦਰਸ਼ਨ ਕਰਕੇ ਬਲਕਿ ਮਨ ਵੀ ਸ਼ੁੱਧ ਜਾਂਦਾ ਤੇ ਠੰਡ ਵੀ ਪੈ ਜਾਂਦੀ ਐ ਅਸੀਂ ਚੰਡੀਗੜ੍ਹ ਤੋਂ ਆਏ ਆ ਬਹੁਤ ਜ਼ਿਆਦਾ ਅੱਛਾ ਐਕਸਪੀਰੀਅੰਸ ਰਿਹਾ ਐ ਬਿਲਕੁਲ ਗਰਮੀ ਦਾ ਅਹਿਸਾਸ ਨਹੀਂ ਹੋਇਆ ਕਿਉਂਕਿ ਇੱਥੇ ਇਹਨਾਂ ਨੇ ਮੈਟ ਵਿਛਾਏ ਨੇ ਉਹਨਾਂ ਦੇ ਉੱਤੇ ਪਾਣੀ ਪਾਇਆ ਤਾਂ ਕਿ ਠੰਡਾ ਫੀਲ ਹੋਵੇ ਫੈਨ ਲੱਗਾ ਉਹਦੇ ਨਾਲ ਪਾਣੀ ਵੀ ਆਉਂਦਾ ਸਪ੍ਰਿੰਕਲਰ ਟਾਈਪਸ ਉਹ ਵੀ ਬਹੁਤ ਅੱਛਾ ਐ ਨਾਰੇ ਕੁਲਰ ਲੱਗੇ ਨੇ ਜਗ੍ਹਾ ਜਗ੍ਹਾ ਤੇ ਛਬੀਲਾਂ ਲਾਈਆਂ ਨੇ ਠੰਡਾ ਪਾਣੀ ਦਿੰਦੇ ਪਏ ਨੇ ਬਹੁਤ ਅੱਛਾ ਫੀਲ ਹੋਇਆ ਕੋਈ ਗਰਮੀ ਫੀਲ ਨਹੀਂ ਹੋਈ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਸਤਿ ਸ੍ਰੀ ਅਕਾਲ ਸ੍ਰੀ ਹਰਿਮੰਦਰ ਹਰੋਜ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੁੰਦੀ ਹੈ ਸੋ ਹੁਣ ਗਰਮੀ ਦੇ ਦਿਨਾਂ ਵਿੱਚ ਸੰਗਤਾਂ ਦੀ ਜਿਹੜੀ ਆਮਦ ਦਾ ਹੋਰ ਜ਼ਿਆਦਾ ਹੋ ਚੁੱਕੀ ਹੈ ਕਿਉਂਕਿ ਹੁਣ ਛੁੱਟੀਆਂ ਦੇ ਦਿਨ ਚੱਲ ਰਹੇ ਨੇ ਸੋ ਇਹ ਛੁੱਟੀਆਂ ਦੇ ਦਿਨਾਂ ਵਿੱਚ ਜਿੱਥੇ ਸੰਗਤ ਦੀ ਆਮਦ ਵਧੀ ਹੈ ਉੱਥੇ ਸਤਿਗੰਤ ਸ੍ਰੀ ਹਰਮੰਦਰ ਸਾਹਿਬ ਦੇ ਜਿਹੜੇ ਪ੍ਰਬੰਧ ਵੀ ਉਹ ਵਿਸਾਲ ਕੀਤੇ ਗਏ ਨੇ ਗਰਮੀਆਂ ਦੇ ਦਿਨਾਂ ਨੂੰ ਦੇਖਦੇ ਹੋਏ ਜਿਵੇਂ ਪ੍ਰਕਰਮਾਂ ਦੇ ਵਿੱਚ ਜਿਹੜੀ ਮਿੱਟੀਾਂ ਦੀ ਵਸਾਈਆ ਉਹ ਵੱਧ ਕਰ ਦਿੱਤੀ ਗਈ ਆ ਤੇ ਹਰ ਘੰਟੇ ਡੇਢ ਘੰਟੇ ਬਾਅਦ ਲੋਡ ਅਨੁਸਾਰ ਉਹਨਾਂ ਨੂੰ ਗਿੱਲਾ ਕੀਤਾ ਜਾਂਦਾ ਤਾਂ ਕਿ ਸੰਗਤਾਂ ਦੇ ਜਿਹੜੇ ਪੈਰ ਨੇ ਉਗੜਨਾ ਇਹਨਾਂ ਟਾਟਾ ਤੋਂ ਇਲਾਵਾ ਸੰਗਤਾਂ ਦੇ ਵਿੱਚ ਇੱਕ ਘੰਟਾ ਘਰ ਹੋ ਗਿਆ ਚਾਹੇ ਦਰਸ਼ਨੀ ਡਿਊਟੀ ਹੋ ਗਈ ਚਾਹੇ ਲੰਗਰ ਹਾਲ ਦੇ ਸਾਹਮਣੇ ਹੋ ਗਿਆ ਤੇ ਗੁਰਦੁਆਰਾ ਮਹੰਨੀ ਸਾਹਿਬ ਦੀਵਾਨ ਹਾਲ ਦੇ ਸਾਹਮਣੇ ਹੋ ਗਿਆ ਇੱਥੇ ਸੰਗਤਾਂ ਦੇ ਲਈ ਸਾਹ ਕਰਨ ਵਕਤੇ ਚਾਨਣੀਆਂ ਬਣਾਈਆਂ ਗਈਆਂ ਨੇ ਤਾਂ ਕਿ ਸੰਗਤਾਂ ਨੂੰ ਜਾਣ ਮੁਕੇ ਧੁੱਪ ਨਾ ਲੱਗੇ ਤੇ ਇਸ ਤੋਂ ਇਲਾਵਾ ਅ ਪ੍ਰਕਰਮਾਂ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਜਮਿੰਦਾਰ ਸਿੰਘ ਜੂੜੀ ਦੇ ਸਾਹਮਣੇ ਸੰਗਤਾਂ ਦੇ ਲਈ ਜਦੋਂ ਲੈਣਾ ਚ ਖੜਦੀ ਆ ਸੰਗਤ ਉਹਨਾਂ ਨੂੰ ਗਰਮੀ ਨਾ ਲੱਗੇ ਵਧੀਆ ਵੱਡੇ ਵਾਟਰ ਪੂਲਰ ਹਵਾ ਵਾਲੇ ਕੂਲਰ ਲਗਾਏ ਗਏ ਨੇ ਤੇ ਉੱਪਰੋਂ ਇੱਕ ਪਾਣੀ ਵਾਲਾ ਡ੍ਰਿਪ ਵੀ ਲਾਇਆ ਗਿਆ ਤਾਂ ਕਿ ਸੰਗਤਾਂ ਨੂੰ ਗਰਮੀ ਮਹਿਸੂਸ ਨਾ ਹੋਵੇ ਕਿਉਂਕਿ ਸੰਤਾਂ ਨੂੰ ਘੰਟਾ ਘੰਟਾ ਦੋ ਦੋ ਘੰਟੇ ਉੱਥੇ ਆਪਣੇ ਖੜ ਕੇ ਵਾਰੀ ਦਾ ਇੰਤਜ਼ਾਰ ਕਰਨਾ ਪੈਂਦਾ ਸੰਗਤਾਂ ਪ੍ਰਤੀ ਵੀ ਇੱਕ ਬੇਨਤੀ ਆ ਜਦੋਂ ਅਸੀਂ ਦਰਸ਼ਨੀ ਡਿਊਟੀ ਦੇ ਸਾਹਮਣੇ ਲਾਈਨਾਂ ਦੇ ਵਿੱਚ ਅਸੀਂ ਖੜਦੇ ਹਾਂ ਗਰਮੀ ਦੇ ਦਿਨ ਹੋਣ ਕਰਕੇ ਥੋੜਾ ਜਿਹਾ ਅੱਗੋਂ ਤੋਂ ਪਿੱਛੋਂ ਤੋਂ ਆਪਣਾ ਸੰਗਤ ਤੋਂ فاਜ਼ਲਾ ਰੱਖਣਾ ਚਾਹੀਦਾ ਤਾਂ ਕਿ ਆਪ ਨੂੰ ਵੀ ਗਰਮੀ ਘੱਟ ਲੱਗੇ ਤੇ ਦੂਸਰੇ ਨੂੰ ਵੀ ਗਰਮੀ ਤੋਂ ਬਚਾਇਆ ਜਾ ਸਕੇ ਸੋ ਇਹ ਗਰਮੀਆਂ ਦੇ ਸੀਜ਼ਨ ਨੂੰ ਮੱਦੇ ਨਜ਼ਰ ਰੱਖਦੇ ਹੋਏ ਪਰ ਕਰਮਾ ਦੇ ਵਿੱਚ ਸਰੋਵਰ ਤੇ ਚਾਰੇ ਕੋਨਿਆਂ ਤੇ ਠੰਡੇ ਜਲ ਦੀ ਸਵੇਤ ਚਲਦੀ ਆ ਸੋ ਸੰਗਤਾਂ ਦੇ ਲਈ ਠੰਡੇ ਜਲ ਦੀ ਸੇਵਾ ਵੀ ਕੀਤੀ ਜਾਂਦੀ ਆ ਸੋ ਜਿੱਥੇ ਸੰਗਤਾਂ ਗਿਣਤੀ 'ਚ ਬਹੁਤ ਯਾਦ ਨੇ ਉਥੇ ਗਰਮੀ ਦੇ ਦਿਨਾਂ ਵਿੱਚ ਜਿਵੇਂ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਵਿਦੈਕ ਆਧਾਰੇ ਨੇ ਉਹ ਵੀ ਹਰ ਸਾਲ ਛੁੱਟੀਆਂ ਲੈ ਦੇਣਾਂ ਦੇ ਵਿੱਚ ਜਿਹੜੇ ਬੱਚੇ ਨੇ ਸਟੂਡੈਂਟ ਨੇ ਸਾਡੇ ਉਹ ਇੱਥੇ ਵਲੰਟੀਅਰ ਤੌਰ ਤੇ ਦਰਬਾਰ ਸਾਹਿਬ ਦਾ ਸਥਾਨ ਉਹਨਾਂ ਨੇ ਸੇਵਾ ਕਰਨ ਲਈ ਚੁਣਿਆ ਤੇ ਆਮ ਦੇਖਿਆ ਜਾਂਦਾ ਕਿ ਜਿਹੜੇ ਹੋਰ ਸਕੂਲਾਂ ਦੇ ਸਟੂਡੈਂਟ ਨੇ ਉਹ ਕਿਤੇ ਪਹਾੜੀਆਂ ਤੇ ਜਾਂ ਆਪਣਾ ਹੋਰ ਇਹਨਾਂ ਛੁੱਟੀਆਂ 'ਚ ਸਮਾਵਤਾਉਣ ਦਾ ਯੁਕਤ ਬਣਾਉਂਦੇ ਨੇ ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਵਿਦਿਆਕਰਾਰੇ ਨੇ ਜੋ ਸਾਡਾ ਮੇਨ ਮਨੋਰਥ ਆ ਬਾਣੀ ਤੇ ਬਾਣੇ ਨਾਲ ਜੋੜਦਾ ਤੇ ਉਹ ਇੱਥੇ ਉਹਨਾਂ ਨੇ ਸਤਿਗੰਕ ਸ੍ਰੀ ਹਰਮੰਦਰ ਸਾਹਿਬ ਇੱਥੇ ਇੱਕ ਮਹੀਨਾ ਉਹਨਾਂ ਨੇ ਸੇਵਾ ਕਰਨੀ ਆ ਨਾਲੇ ਉਹਨਾਂ ਨੇ ਸੇਵਾ ਕਰਨੀ ਆ ਨਾਲੇ ਸੰਗਤ ਨੂੰ ਮਾਰਗਦਰਸ਼ਨ ਕਰਨਗੇ ਨਾਲੇ ਕੀਰਤਨ ਸਰਵਨ ਕਰਨਗੇ ਜੇ ਦਲਕਰੀਏ ਤੇ ਜਿਹੜੇ ਸ਼ਬੀਲਾ ਲੱਗਦੀਆਂ ਪ੍ਰਕਰਮਾਂ ਦੇ ਵਿੱਚ ਕੀ ਉਹਨਾਂ ਦੀ ਗਿਣਤੀ ਨੂੰ ਵੀ ਵਧਾਇਆ ਗਿਆ ਹੈ ਕਿਉਂਕਿ ਵੱਡੀ ਤਦਾਦ ਦੇ ਵਿੱਚ ਸੰਗਤ ਉੱਥੇ ਪੁੱਜਦੀ ਹੈ ਤੇ ਉੱਥੇ ਕਾਫੀ ਰਸ਼ ਜ਼ਰੂਰ ਰਹਿੰਦਾ ਵਾ ਜਿਵੇਂ ਆਮ ਦਿਨਾਂ ਦੇ ਵਿੱਚ ਚਾਰ ਪੌਂਆਂ ਤੇ ਸਾਡੀਆਂ ਸਿਵੀਆਂ ਲਗਾਈਆਂ ਹੋਈਆਂ ਨੇ ਪਰ ਜਿਵੇਂ ਐਤਵਾਰ ਦਾ ਦਿਨ ਹੋ ਗਿਆ ਕੋਈ ਦੁਰਪੁਰਬ ਕੋਈ ਸੰਗਰਾਮ ਐਦਾਂ ਦਾ ਕੋਈ ਤਿੱਤ ਤਿਹਾਰ ਹੁੰਦਾ ਉਹਨਾਂ ਦਿਨਾਂ ਦੇ ਵਿੱਚ ਚਾਰ ਤੋਂ ਛੇ ਵੀ ਕਰ ਦਿੱਤੇ ਜਾਂਦੇ ਨੇ ਪੰਜਵੇਂ ਕਰ ਦਿੱਤੇ ਜਾਂਦੇ ਨੇ ਸੱਤਰੀ ਕਰ ਦਿੱਤੇ ਜਾਂਦੇ ਨੇ ਜਿਵੇਂ ਲੰਗਰ ਦੇ ਬਾਹਰ ਵੀ ਐਦਾਂ ਦਿਨ ਤਿਹਾਰ ਤੇ ਸੰਗਤ ਦੇ ਲਈ ਸ਼ਵੀ ਲਗਾਈ ਜਾਂਦੀ ਹੈ ਠੀਕ ਵਾਹਿਗੁਰਜੀ ਦਾ ਕਾਲ ਸਾਹਿਬ ਵਾਹਿਗੁਰਜੀ